ਸੁਖਤੋਗ ਸਿੰਘ ਰੰਧਾਵਾ
ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸਾਹ ਚੜ੍ਹ ਜਾਂਦਾ ਯਾਰ।
ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਉਦੈਵੀਰ ਰੰਧਾਵਾ ਜਿੰਦਾਬਾਦ। ਉਦੈਵੀਰ ਰੰਧਾਵਾ ਜਿੰਦਾਬਾਦ। ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਅੱਜ ਡੇਰਾ ਬਾਬਾ ਨਾਨਕ ਬਲਾਕ ਬੀਡੀਓ ਦਫ਼ਤਰ ਵਿਖੇ ਐਨਓਸੀ ਚੁੱਲ੍ਹਾ ਟੈਕਸ ਦੀ ਰਸੀਦ ਨਾ ਮਿਲਣ ਤੇ ਕਾਂਗਰਸ ਉਮੀਦਵਾਰਾਂ ਵੱਲੋਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੇ ਸੁਪੁੱਤਰ ਉਦੈਵੀਰ ਸਿੰਘ ਰੰਧਾਵਾ ਦੀ ਅਗਵਾਈ ਵਿੱਚ ਸੈਂਕੜੇ ਸਾਥੀਆਂ ਸਮੇਤ ਰੋਸ ਧਰਨਾ ਦਿੱਤਾ ਗਿਆ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉੱਥੇ ਉਦੈਵੀਰ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਬੀਡੀਓ ਦਫ਼ਤਰ ਵਿੱਚ ਕੋਈ ਵੀ ਸੈਕਟਰੀ ਜਾਂ ਕੋਈ ਮੁਲਾਜ਼ਮ ਨਹੀਂ ਹੈ, ਜੋ ਕਿ ਮੁਲਾਜ਼ਮਾਂ ਨੂੰ ਫੋਨ ਕਰਦੇ ਹਾਂ ਤਾਂ ਉਹਨਾਂ ਦਾ ਫੋਨ ਸਵਿਚ ਆਫ ਹੁੰਦੇ ਹਨ। ਉਹਨਾਂ ਵੱਲੋਂ ਕਾਂਗਰਸ ਉਮੀਦਵਾਰਾਂ ਨੂੰ ਐਨਓਸੀ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦਿੱਤੀ ਜਾ ਰਹੀ। ਉਹਨਾਂ ਕਿਹਾ ਕਿ ਇਹ ਮੁਲਾਜ਼ਮ ਜਿੰਨਾ ਚਿਰ ਦਫ਼ਤਰ ਵਿੱਚ ਨਹੀਂ ਆਉਣਗੇ, ਓਨਾ ਚਿਰ ਧਰਨਾ ਜਾਰੀ ਰਹੇਗਾ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ, Public Hulchal News Channel, Dera Baba Nanak.
ਦੇਖੋ ਜੀ, ਬੀਡੀਓ ਮੈਡਮ ਨੂੰ ਮਿਲਣ ਆਏ ਆ। ਇੱਥੇ ਮੌਕੇ ਤੇ ਇੱਕ ਵੀ ਸੈਕਟਰੀ ਵੇਖੋ, 2 ਦਿਨਾਂ ਬਾਅਦ ਜਿਹੜੇ ਕਾਗਜ਼ ਦਾਖਲ ਕਰਨ ਦਾ ਅਖੀਰਲਾ ਦਿਨ ਹੈ ਤੇ ਇੱਕ ਵੀ ਜਿਹੜਾ ਸੈਕਟਰੀ ਹੈ ਇੱਥੇ ਬੈਠਾ ਹੀ ਨਹੀਂ। ਤੇ ਕੀ ਇੱਥੇ ਪ੍ਰਸ਼ਾਸਨ ਦਾ ਕੀ ਇਹਨਾਂ ਦਾ ਜ਼ੋਰ, ਸੀਨੀਅਰਾਂ ਦਾ ਕੀ ਇਹਨਾਂ ਤੇ, ਇਹ ਕਿਹੜੇ ਕੰਮ ਨੂੰ ਇੱਥੋਂ ਭੱਜੇ ਫਿਰਦੇ ਆ? ਬਾਹਰ ਬੈਠੇ ਆ, ਕਿਸੇ ਦਾ ਫੋਨ ਸਵਿਚ ਆਫ ਹੈ, ਕਦੀ ਕਦੀ ਕੱਲ੍ਹ ਦੇ ਦਿਨ ਸਾਰਿਆਂ ਦਾ ਸਵਿਚ ਆਫ ਹੋ ਗਿਆ। ਤੇ ਜੇ 2 ਦਿਨ ਵਿੱਚ ਛੁੱਟੀਆਂ ਤੇ ਅੱਜ ਦਾ ਦਿਨ ਇਹਨਾਂ ਦਾ ਬਣਦਾ ਸੀ ਇੱਥੇ ਬਹਿਣਾ। ਇਹ ਪਤਾ ਨਹੀਂ ਹੁਣ ਕਿਹੜੇ ਦਬਾਅ ਚ ਆ ਕੇ, ਪਰ ਇੰਨੀ ਗੱਲ ਮੈਂ ਕਹਿਦਾ ਕਿ ਇਹ ਜਿਹੜਾ ਡਰ ਹੈ ਕਿ ਡੇਰਾ ਬਾਬਾ ਨਾਨਕ 'ਚ ਇਹਨਾਂ ਕੋਲੋਂ ਪੰਚਾਇਤੀ ਸੀਟਾਂ ਜਿੱਤੀਆਂ ਨਹੀਂ ਗੀਆਂ ਜਾਣੀਆਂ, ਉਹਦੇ ਡਰ ਤੋਂ ਆਮ ਆਦਮੀ ਪਾਰਟੀ ਪ੍ਰੈਸ਼ਰ ਪਵਾ ਰਹੀ ਹੈ। ਜਿੰਨਾ ਮਰਜ਼ੀ ਨਕਾਰੀ ਜਾਈਏ, ਅਸਲ ਅੰਦਰ ਅੰਦਰ ਸਾਰਿਆਂ ਨੂੰ ਪਤਾ ਹੁੰਦਾ, ਜ਼ਬਾਨ ਤੋਂ ਬੋਲਦੀ ਹੈ ਕਿ ਨਹੀਂ ਜੀ ਕੋਈ ਗੱਲ ਨਹੀਂ, ਕਿਸੇ ਪ੍ਰੈਸ਼ਰ 'ਚ ਨਹੀਂ। ਅਸੀਂ ਵੀ ਇੱਥੇ ਬੜੇ ਸਾਲ ਕੱਢ ਲਏ, ਇੱਥੇ ਮੇਰੇ ਨਾਲ ਜਿੰਨੇ ਖੜੇ ਆ, ਚਿੱਟੀਆਂ ਦਾੜ੍ਹੀਆਂ ਹੋ ਗਈਆਂ ਇਲੈਕਸ਼ਨਾਂ ਲੜਦੇ ਲੜਦੇ, ਤੇ ਇਹਨਾਂ ਨੂੰ ਵੀ ਪਤਾ ਕਿਹੜੀ ਚੀਜ਼ ਦੇ ਪ੍ਰੈਸ਼ਰ 'ਚ ਆ ਕੇ ਕਰਦੇ ਆ। ਨਾਲ ਹੀ ਜਿਹੜੇ ਆਰਓ ਬਣੇ ਆ, ਇਹ ਦਬਕੇ ਮਾਰਦੇ ਕਿ ਕੈਂਸਲ ਕਰ ਦਾਂਗੇ ਤੁਹਾਡੇ ਕਾਗਜ਼। ਅਸੀਂ ਬਣਾ ਕੇ ਪਹਿਲਾਂ ਕੱਲੇ ਕੱਲੇ ਬੰਦੇ ਨੂੰ ਕਹਿਤਾ ਵੀਡੀਓ ਬਣਾ ਕੇ ਤੇ ਨਾਲ ਉੱਥੇ ਕਾਗਜ਼ ਜਿਹੜੇ ਦਾਖਲ ਕਰਨੇ ਆ ਕਿ ਪਤਾ ਲੱਗੇ ਕਿ ਇਹੀ ਕਾਗਜ਼ ਦਾਖਲ ਕੀਤਾ, ਤੇ ਉਹ 'ਚ ਵੀਡੀਓ ਬਣਾ ਕੇ ਤੇ ਬਾਅਦ ਜੇ ਕੈਂਸਲ ਵੀ ਹੋਵੇ ਤੇ ਅਸੀਂ ਵਿਖਾਈਏ ਕਿ ਦੱਸੋ ਜੀ ਕਿਹੜੀ ਚੀਜ਼ ਤੇ ਕੈਂਸਲ ਕੀਤਾ।
ਕਿਹੜੀ ਕਿਹੜੀ ਮੁਸ਼ਕਲ ਆ ਰਹੀ ਆ ਜੀ ਜਿਹੜੇ ਆਹ ਵੇਲੇ ਕੈਂਡੀਡੇਟ ਖਲੋ ਰਹੇ ਨੇ?
ਕੋਈ ਜਿਹੜੇ ਚੁੱਲ੍ਹਾ ਟੈਕਸ ਦੀ ਰਸੀਦ ਹੁੰਦੀ ਹੈ, ਉਹ ਇੱਥੇ ਇਹਨਾਂ ਨੇ ਸੈਕਟਰੀਆਂ ਨੇ ਦੇਣੀ ਹੁੰਦੀ ਹੈ। ਜਦੋਂ ਉਹ ਹੀ ਨਹੀਂ ਕਿ ਬੈਠੇ ਤੇ ਦੇਣੀ ਕਿਹਨੇ? ਨਾਲ ਹੀ ਐਨਓਸੀ ਹੁੰਦੀ ਹੈ ਜਿਹੜੀਆਂ, ਨੋ ਆਬਜੈਕਸ਼ਨ ਸਰਟੀਫਿਕੇਟ, ਉਹ ਵੀ ਮਿਲਣੇ ਹੁੰਦੇ ਆ। ਉਹਦਾ ਐਫੀਡੇਵਿਟ ਲਾਉਣ ਨੂੰ ਕਹਿੰਦਾ, ਪਰ ਅਸੀਂ ਪੱਕੇ ਪੈਰੀ ਤੁਰਨਾ ਹੁੰਦਾ ਤੇ ਐਨਓਸੀਆਂ ਵੀ ਲੈ ਕੇ ਜਾਵਾਂਗੇ। ਅੱਜ ਇੱਥੇ ਡੇਰੇ ਬਲਾਕ ਦਾ ਇੱਕ ਵੀ ਸਰਪੰਚ, ਨਾ ਮੈਂ ਇੱਥੋਂ ਉੱਠੂੰਗਾ, ਨਾ ਇਹਨਾਂ ਚੋਂ ਇੱਕ ਵੀ ਪੰਚ ਜਿਹੜਾ ਖੜਾ ਹੋਊਗਾ, ਨਾ ਸਰਪੰਚ, ਸਾਰੇ ਇੱਥੇ ਹੀ ਬੈਠੇ ਆ ਰਾਤ ਤੱਕ। ਜੇ ਰਾਤ ਤੱਕ ਨਾ ਹੋਇਆ ਤੇ ਅਸੀਂ ਵੀ ਗੇਟ ਲਾਗੇ ਖਲੋ ਕੇ ਤੇ ਗੱਦੇ ਲਾ ਕੇ ਬਹਿ ਜਾਂਗੇ ਕਿ ਨਾ ਕੋਈ ਜਾਵੇ, ਨਾ ਕੋਈ ਆਵੇ।
ਕੋਈ ਬੀਡੀਓ ਸਾਹਿਬ ਨੇ ਕੋਈ ਤੁਹਾਨੂੰ ਕੋਈ
ਕਲਾਨੌਰ ਵਾਲੇ ਬਲਾਕ 'ਚ, ਮੈਂ ਇੱਥੇ ਬੈਠੂੰਗਾ ਤੇ ਅਸੀਂ ਜਦ ਤੱਕ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲਦੀਆਂ, ਉਹ ਨਹੀਂ ਲੈ ਕੇ ਉੱਠਾਂਗੇ ਇੱਥੋਂ ਤੇ ਇਹਨਾਂ ਨੂੰ ਜਿੱਤ ਕੇ ਵਿਖਾਵਾਂਗੇ। ਨਾ ਇੱਥੇ ਬੋਲ ਕੇ ਨਹੀਂ ਜਾਵਾਂਗੇ, ਇਹਨਾਂ ਨੂੰ ਵਿਖਾਵਾਂਗੇ ਕਿ ਐਵੇਂ ਜਿੱਤੀਆਂ ਜਾਂਦੀਆਂ ਹੁੰਦੀਆਂ ਸਰਪੰਚੀਆਂ।
ਇਸ ਮਸਲੇ ਤੁਹਾਡੀ ਕੋਈ ਬੀਡੀਓ ਮੈਡਮ ਨਾਲ ਕੋਈ ਗੱਲਬਾਤ ਹੋਈ?
ਉਹਨੇ ਬੀਡੀਓ ਮੈਡਮ ਨਾਲ ਗੱਲ ਕੀਤੀ, ਉਹ ਆਪ ਕਹਿੰਦੇ ਆ ਕਿ ਮੈਂ ਫੋਨ ਕੀਤਾ ਜੀ। ਮੈਂ ਪੁੱਛਿਆ, ਮੈਂ ਕਿਹਾ ਇੱਥੇ ਕਿਉਂ ਨਹੀਂ ਕਿ ਬੈਠੇ ਜੀ, ਤੁਸੀਂ ਸੀਨੀਅਰ ਇੱਥੇ ਤੇ ਤੁਹਾਡੇ ਹੁੰਦੇ ਇੱਥੇ ਕੋਈ ਤੁਹਾਡਾ ਬੰਦਾ ਹੀ ਨਹੀਂ ਬੈਠਾ, ਬੀਡੀਓ ਦਫ਼ਤਰ ਖਾਲੀ ਪਿਆ, ਸਿਰਫ ਬੀਡੀਓ ਬੈਠਾ। ਇਹ ਵੀ ਤੇ ਕੋਈ ਗੱਲ ਨਹੀਂ ਗੀ ਹੁੰਦੀ ਕਿ ਸ਼ਰਮ ਆਉਂਦੀ ਵੇਖ ਕੇ ਕਿ ਬੀਡੀਓ ਦਫ਼ਤਰ ਹੀ ਖਾਲੀ ਪਿਆ।
ਸਰ, ਕੱਲ ਗੁਰਦਾਸਪੁਰ ਵੀ ਇਹੋ ਕੰਮ ਹੋਇਆ, ਅੱਜ ਡੇਰਾ ਬਾਬਾ ਨਾਨਕ ਵੀ ਇਹੋ ਕੰਮ ਹੋਇਆ।
ਪ੍ਰਸ਼ਾਸਨ ਕਿਹੜੇ ਕੰਮ ਦਾ ਰਹਿ ਗਿਆ? ਮੇਰੀ ਗੱਲ ਸੁਣੋ, ਜਿੱਥੇ ਜ਼ੋਰ ਨੀਗਾ ਚੱਲਦਾ ਨਾ, ਨਾ ਗੁਰਦਾਸਪੁਰ ਆਮ ਆਦਮੀ ਪਾਰਟੀ ਦੇ ਬੰਦੇ ਦਾ ਜ਼ੋਰ ਚੱਲਦਾ, ਨਾ ਇੱਥੇ ਚੱਲਦਾ। ਇਹ ਫਿਰ ਨਿੱਕੇ ਮੋਟੇ ਕੰਮਾਂ ਨੂੰ ਪੈਂਦੇ ਹੁੰਦੇ ਕਿ ਯਾਰ ਕਿਸੇ ਤਰੀਕੇ ਇਹਨਾਂ ਦੇ ਸਰਪੰਚ ਨਾ ਬਣਨ ਦੀ। ਕੋਈ ਨਹੀਂ, ਬਣ ਕੇ ਜਦੋਂ ਜਿੱਤ ਕੇ ਆ ਜਾਂਗੇ ਤੇ ਪਹਿਲਾ ਹਾਰ ਤੁਹਾਡੇ ਬੰਦੇ ਦੇ ਪਾ ਦਾਂਗੇ। ਉਹ ਗੱਲ ਨਾ ਕਰੋ, ਜਿੱਤ ਭਾਵੇਂ ਅਸੀਂ ਜਿੱਤ ਕੇ ਆਈਏ, ਹਾਰ ਤੁਹਾਡੇ ਬੰਦੇ ਨੂੰ ਪਾ ਕੇ ਉਹਨੂੰ ਇੰਨਾ ਕੁ ਖੁਸ਼ ਕਰ ਦਾਂਗੇ।
ਦੇਖੋ, ਮੈਨੂੰ ਤੇ ਪਤਾ ਲੱਗਾ, ਮੇਰੇ ਕੋਲ ਆਏ ਸੀ ਬਾਹਰ ਪਾਰਟੀ ਦੇ ਕੁਝ ਵਰਕਰ ਵੀ, ਉਹਨਾਂ ਨੇ ਕਿਹਾ ਵੀ ਚੁੱਲ੍ਹਾ ਟੈਕਸ ਦੀ ਰਸੀਦ, ਕੁਝ ਐਨਓਸੀ ਬਾਰੇ ਕਿਹਾ ਹੈ, ਪਰ ਅਸੀਂ ਤੇ ਸਾਰਿਆਂ ਨੂੰ ਪ੍ਰੋਵਾਈਡ ਕਰਨ ਦੇ। ਮੈਂ ਤੇ ਸਵੇਰੇ ਇੱਕ ਮੀਟਿੰਗ ਕੀਤੀ ਪੂਰੇ ਸਟਾਫ ਦੀ, ਆਪਣੇ ਦੀ, ਫੀਲਡ ਸਟਾਫ ਦੀ, ਦਫ਼ਤਰੀ ਸਟਾਫ ਦੀ, ਜੋ ਇੰਸਟਰਕਸ਼ਨ ਗਵਰਨਮੈਂਟ ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ ਹੋਈਆਂ, ਉਹਨਾਂ ਨੂੰ ਕਿਹਾ ਫੋਲੋ ਕਰੋ ਸਾਰੇ ਜਣੇ, ਐਨਓਸੀ, ਚੁੱਲ੍ਹਾ ਟੈਕਸ ਰਸੀਦਾਂ ਦਿਓ, ਜਿਹੜਾ ਜਿਹੜਾ ਮੰਗਦਾ ਪਿਆ ਉਹਨਾਂ ਨੂੰ ਦਿਓ। ਪਰ ਉਹਨਾਂ ਨੇ ਕਿਹਾ ਕੁਝ ਬੰਦਿਆਂ ਦੇ ਫੋਨ ਵਗੈਰਾ ਬੰਦ ਆਉਂਦੇ ਪਏ ਨੇ, ਪਰ ਫਿਰ ਵੀ ਮੈਂ ਸਾਰਿਆਂ ਨੂੰ ਹੁਣ ਇੱਕ ਵਾਰੀ ਮੀਟਿੰਗ ਕਰਕੇ ਗਰੁੱਪ 'ਚ ਮੈਸੇਜ ਸ਼ੇਅਰ ਕਰਕੇ ਬੁਲਾ ਕੇ ਕਹਿੰਦੀ ਆ ਵੀ ਜੋ ਜੋ ਮੰਗਦੇ ਡਾਕੂਮੈਂਟਸ ਪ੍ਰੋਵਾਈਡ ਕਰੋ।
ਮੈਡਮ, ਜਿਹੜੇ ਸੈਕਟਰੀ ਇੱਥੇ ਮੌਜੂਦ ਹੈ ਨਹੀਂਗੇ, ਸਵਿਚ ਬੰਦ ਆ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਦੇਖੋ ਜੀ, ਮੈਂ ਸਵੇਰ ਦੀ ਹਦਾਇਤ ਪੂਰੇ 9 ਵਜੇ ਕਰ ਚੁੱਕੀ ਹਾਂ। ਮੈਂ ਇਮੀਡੀਏਟਲੀ ਪਤਾ ਕਰਦੀ ਹਾਂ ਕਿੱਥੇ ਬੈਠੇ। ਹੋ ਸਕਦਾ ਕੁਝ ਇਸ਼ੂ ਆ ਰਹੇ ਨੇ ਛੋਟੇ ਛੋਟੇ ਵੋਟਰ ਸੂਚੀ ਦੇ ਰਿਗਾਰਡਿੰਗ ਜਾਂ ਕੁਝ ਛੋਟੇ ਛੋਟੇ, ਉਹਦਾ ਕਰਕੇ ਰਿਜ਼ੋਲਵ ਕਰਦੇ ਹੋਣਗੇ। ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਬਾਹਰ ਹੋਣਗੇ, ਹੋਣਗੇ ਇੱਥੇ ਹੀ। ਠੀਕ ਹੈ ਨਾ? ਕੁਝ ਬੰਦਿਆਂ ਦੀ ਮੈਂ ਆਰਓ ਦੇ ਨਾਲ ਡਿਊਟੀ ਲਗਾਈ ਹੋਈ ਆ, ਕੁਝ ਕੋਈ ਉਹਨਾਂ ਨੂੰ ਕੋਈ ਡਾਕੂਮੈਂਟ ਚਾਹੀਦੇ ਆਰਓ ਸਾਹਿਬਾਨ ਨੂੰ ਜਾਂ ਕੋਈ ਸਟੇਸ਼ਨਰੀ ਵਗੈਰਾ, ਉਹਦਾ ਕਰਕੇ ਉਹ ਸਾਰੇ ਉਧਰ ਉਧਰ ਹੀ ਡਿਊਟੀ ਦਿੰਦੇ ਪਏ ਨੇ। ਮੈਂ ਫਿਰ ਵੀ ਇੱਕ ਵਾਰੀ ਮੈਸੇਜ ਲਗਵਾ ਕੇ ਸਾਰਿਆਂ ਨੂੰ ਬੁਲਾ ਕੇ।
ਅਦਰਵਾਈਜ਼ ਜੇ ਨਹੀਂ ਆਉਂਦੇ ਤੇ ਅਗਲਾ ਐਕਸ਼ਨ ਕੀ ਹੋਏਗਾ?
ਨਹੀਂ, ਦੇਖੋ ਜੀ, ਆਉਣਗੇ, ਕਿਉਂ ਨਹੀਂ? ਸਰਕਾਰ ਦੀਆਂ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈ, ਫੋਲੋ ਕਰਨਗੇ, ਕਰਨੀਆਂ ਪੈਣੀਆਂ।
ਤੇ ਜਿਹੜੇ ਬਾਹਰ ਪ੍ਰਦਰਸ਼ਨ ਕਰ ਰਹੇ, ਇਹਨਾਂ ਦਾ ਹੱਲ ਹੋ ਜੂਗਾ?